ਵੀਰੋ, ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਦਿਨੀਂ ਆਪਾਂ ਇੱਕ ਸੋਢੀ ਵਾਲੇ ਪਿੰਡ, ਸਾਧੂ ਵਾਲੇ ਪਿੰਡ ਤੇ ਜਿਹੜੀ ਰਟੌਰ ਰੋਹੀ ਦੇ ਵਿੱਚ, Mahian ਵਾਲੇ ਦੇ ਵਿੱਚ ਅੱਗ ਲੱਗੀ ਸੀ, ਉਹ ਅੱਗ ਦਾ ਪੂਰਾ ਮਸਲਾ ਪੂਰੇ ਪੰਜਾਬ 'ਚ ਲੈ ਕੇ ਗਏ। ਪਰ ਕੁਝ ਝਾੜੂ ਵਾਲਿਆਂ ਨੂੰ ਮੇਰੀ ਇਹ ਗੱਲ ਖੜਕੀ ਤੇ ਇਹ ਕਹਿ ਰਹੇ ਨੇ ਰੋਮਨ ਨੇ ਗੰਦ ਪਾਇਆ। ਤੇ ਮੈਂ ਉਹਨਾਂ ਨੂੰ ਜਵਾਬ ਦੇਣਾ ਚਾਹਣਾ, ਜੇ ਆਪਦੇ ਇਲਾਕੇ ਨਾਲ ਖੜਨਾ, ਜੇ ਆਪਦੇ ਲੋਕਾਂ ਦੀ ਗੱਲ ਕਰਨਾ, ਜੇ ਆਪਦੇ ਲੋਕਾਂ ਦੇ ਹਰੇਕ ਦੁੱਖ ਸੁੱਖ 'ਚ ਖੜਨਾ, ਉਹ ਪਾਪ ਆ ਤੇ ਉਹ ਪਾਪ ਮੈਂ ਕਰਦਾ ਰਹੂੰਗਾ। ਆਪਦੇ ਇਲਾਕੇ ਦੇ ਨਾਲ, ਆਪਦੇ ਲੋਕਾਂ ਦੇ ਨਾਲ ਮੈਂ ਖੜਦਾ ਰਹੂੰਗਾ। ਆਹ ਹਾਜੀ ਵਾਲੀ ਬਸਤੀ ਦੇ ਵਿੱਚ ਵੇਖੋ, 110 ਕਿੱਲੇ ਮੱਚੇ ਆ। ਤੇ ਮੈਂ ਝਾੜੂ ਵਾਲਿਆਂ ਨੂੰ ਪੁੱਛਣਾ ਚਾਹਣਾ, ਕੋਈ ਤੁਹਾਡਾ ਇੱਥੇ ਐਮਐਲਏ ਸਾਹਿਬ, ਕੋਈ ਮੰਤਰੀ ਸਾਹਿਬ, ਕੋਈ ਨੁਮਾਇੰਦਾ ਇੱਥੇ ਪਹੁੰਚਿਆ? ਦੱਸੋ ਤਾਂ ਸਹੀ। ਆਹ ਦੇਖੋ, ਖੜੀ ਕਣਕ ਲੋਕਾਂ ਦੀ ਮੱਚੀ ਆ ਤੇ ਜੇ ਅਸੀਂ ਆਵਾਜ਼ ਚੱਕਦੇ ਆ, ਤੁਸੀਂ ਕਹਿੰਦੇ ਤੁਸੀਂ ਗੰਦ ਪਾਉਣੇ ਆ। ਕੀ ਗੰਦ ਪਾਤਾ ਭਾਈ ਅਸੀਂ? ਇਹਨਾਂ ਨੂੰ ਬੇਨਤੀ ਆ, ਖਾਸ ਕਰਕੇ ਐਮਐਲਏ ਸਾਹਿਬ ਨੂੰ, ਐਮਐਲਏ ਸਾਹਿਬ, ਜਿਹੜਾ ਤੁਹਾਡਾ ਗਲਿਆਰਾ ਨਾ, ਜਿਹੜੇ ਤੁਹਾਡੇ ਆਸ-ਪਾਸ ਬੰਦੇ ਹੋਛੇ ਆ, ਤੇ ਇਹਨਾਂ ਨੂੰ ਸਮਝਾ ਲਓ। ਜੇ ਤੁਸੀਂ ਤੁਹਾਡੇ ਚਿੱਤ 'ਚ ਹੋਇਆ ਨਾ ਕਿਸੇ ਵੀ ਝਾੜੂ ਵਾਲੇ ਦੇ ਵੀ ਰੋਮਨ ਨੂੰ ਹੱਥ ਪਾ ਲਓਗੇ, ਰੋਮਨ ਨੂੰ ਇਹ ਕਰ ਦਾਂਗੇ, ਤੇ ਸਾਰਾ ਪੰਜਾਬ ਨਾਲ ਖੜਾਊਂਗਾ ਤੇ ਤੁਹਾਨੂੰ ਜਵਾਬ ਦੇਣਾ ਔਖਾ ਹੋ ਜਾਊਗਾ। ਅਸੀਂ ਆਪਦੇ ਲੋਕਾਂ ਦੀ ਆਵਾਜ਼ ਚੱਕ ਰਹੇ ਹਾਂ, ਆਪਦੇ ਲੋਕਾਂ ਦੇ ਘਰਾਂ 'ਚ ਜਾ ਰਹੇ ਹਾਂ, ਆਪਦੇ ਕਿਸਾਨ ਭਰਾਵਾਂ ਦੀ ਅਸੀਂ ਬਾਂਹ ਫੜਨ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਐਨਆਰਆਈ ਲੋਕਾਂ ਨੂੰ, ਵੀਰਾਂ ਨੂੰ ਅਪੀਲ ਕਰ ਰਹੇ ਹਾਂ। ਤੇ ਜੇ ਮੈਂ ਮਸਲਾ ਸਾਰੇ ਪੰਜਾਬ 'ਚ ਲੈ ਗਿਆ, ਸੋਢੀ ਵਾਲੇ ਪਿੰਡ ਦਾ, ਸਾਧੂ ਵਾਲੇ ਪਿੰਡ ਦਾ, Mahian ਵਾਲੇ ਪਿੰਡ ਦਾ, ਟੌਰ ਰੋਈ ਦਾ ਜਿਹੜੀ ਅੱਗ ਲੱਗੀ ਸੀਗੀ, ਤੇ ਮੈਂ ਮਾੜਾ ਕੀ ਕਰਤਾ? ਤੁਹਾਡੇ ਅੱਖਾਂ 'ਚ ਮੈਂ ਉਦੋਂ ਦਾ ਰੜਕਦਾ ਜਦੋਂ ਦਾ ਆਹ ਜੀਰਾ ਸ਼ਰਾਬ ਫੈਕਟਰੀ ਦਾ ਸੰਘਰਸ਼ ਚੱਲਿਆ। ਤੇ ਅਸੀਂ ਹਰੇਕ ਪੰਜਾਬ ਦੇ ਮਸਲੇ ਤੇ ਜਾਂਦੇ ਹਾਂ, ਚਾਹੇ ਉਹ ਬੁੱਢਾ ਨਾਲੇ ਦੀ ਲੜਾਈ ਹੋਵੇ, ਚਾਹੇ ਹੋਰ ਲੜਾਈਆਂ ਹੋਣ, ਹਰੇਕ ਪਾਸੇ ਅਸੀਂ ਪੰਜਾਬੀ ਤੇ ਪੰਜਾਬ ਦੇ ਨਾਲ ਖੜਦੇ ਹਾਂ। ਪਰ ਝਾੜੂ ਵਾਲਿਆਂ ਦੀ ਅੱਖਾਂ 'ਚ ਮੈਂ ਬਹੁਤ ਜ਼ਿਆਦਾ ਰੜਕਣ ਲੱਗ ਗਿਆ ਤੇ ਮੈਂ ਇਹਨਾਂ ਨੂੰ ਇੱਕ ਨਸੀਹਤ ਦਿੰਨਾ, ਇਹ ਨਾ ਸੋਚਿਓ ਤੁਸੀਂ ਵੀ ਅਸੀਂ ਕੋਈ ਰੋਮਨ, ਅਸੀਂ ਦਹੀਂ ਦੇ ਭੁਲੇਖੇ ਆਪਦੇ ਗਲ 'ਚ ਨਾ ਕਪਾਹ ਦਾ ਨਾ ਫੁੱਟ ਨਾ ਫਸਾ ਲਿਓ। ਤੇ ਮੈਨੂੰ ਹੱਥ ਪਾਉਣਾ ਇੰਨਾ ਸੌਖਾ ਨਹੀਂ ਹੈਗਾਗਾ। ਤੇ ਸਾਰਾ ਪੰਜਾਬ ਮੈਂ ਖੜਾਊਂਗਾ ਤੇ ਸਾਰੇ ਲੋਕ ਮੇਰੇ ਨਾਲ ਖੜਨਗੇ ਤੇ ਝਾੜੂ ਵਾਲੇ ਤੁਹਾਨੂੰ ਜਵਾਬ ਦੇਣਾ ਔਖਾ ਹੋ ਜਾਊਗਾ, ਔਖਾ। ਤੇ ਜੇ ਹਾਂ, ਮੈਂ ਇੱਕ ਗੱਲ ਹੋਰ ਕਰਦਾ, ਚਾਹੇ ਉਹ ਜੀਰਾ ਸ਼ਰਾਬ ਫੈਕਟਰੀ ਦੀ ਗੱਲ ਹੋਵੇ, ਚਾਹੇ ਉਹ ਮੈਂ ਆਹ ਮਸਲੇ ਚੱਕੇ ਹੁਣ ਸੋਢੀ ਵਾਲੇ ਦੇ ਅੱਗ ਲੱਗਣ ਤੇ, ਚਾਹੇ ਆ ਮੈਂ ਅੱਜ ਹਾਜੀ ਵਾਲੀ ਬਸਤੀ 'ਚ ਖੜਾ, ਜੇ ਇੱਕ ਵੀ ਰੁਪਈਆ ਮੈਂ ਖਾਧਾ ਹੋਵੇ ਕਿਸੇ ਵੀ ਕੰਮ 'ਚ, ਜਾਂ ਮੇਰੇ ਅਕਾਊਂਟ 'ਚ ਆਇਆ ਹੋਵੇ, ਜਾਂ ਕਿਸੇ ਵੀ ਤਰ੍ਹਾਂ ਦਾ ਮੈਂ ਪੈਸਾ ਖਾਧਾ ਹੋਵੇ, ਤੇ ਵੀਰੋ ਜੁੱਤੀਆਂ ਤੁਹਾਡੀਆਂ, ਸਿਰ ਮੇਰਾ। ਤੇ ਇਹ ਝਾੜੂ ਵਾਲੇ ਜਾਣ ਕੇ ਇਹਨਾਂ ਦਾ IT cell ਲੱਗਾ ਹੋਇਆ ਮੇਰੀ ਬਦਨਾਮੀ ਕਰਨ 'ਚ, ਇਹਨਾਂ ਦੇ ਲੋਕ ਲੱਗੇ ਹੋਏ ਨੇ, ਖਾਸ ਕਰਕੇ ਇਹਨਾਂ ਦੇ ਚਮਚੇ ਕਹਿ ਰਹੇ ਨੇ ਰੋਮਨ ਗੰਦ ਪਾ ਰਿਹਾ। ਜੇ ਆਪਦੇ ਲੋਕਾਂ ਦੀ ਗੱਲ ਕਰਨਾ, ਜੇ ਆਪਦੇ ਲੋਕਾਂ ਦੇ ਨਾਲ ਖੜਨਾ, ਜੇ ਆਪਦੇ ਪਿੰਡਾਂ ਦੇ ਨਾਲ ਖੜਨਾ ਪਾਪ, ਤੇ ਇਹ ਪਾਪ ਮੈਂ ਕਰਦਾ ਰਹੂੰਗਾ। ਹਰ ਵੇਲੇ ਆਪਦੇ ਪਿੰਡਾਂ ਦੇ ਨਾਲ, ਪਿੰਡਾਂ ਦੇ ਲੋਕਾਂ ਦੇ ਨਾਲ ਖੜਦਾ ਰਹੂੰਗਾ। ਜਿਹੜੇ ਵੀ ਲੋਕ ਮੈਨੂੰ ਆਵਾਜ਼ ਮਾਰਨਗੇ, ਉਹਨਾਂ ਦੀ ਦੁੱਖ ਦੀ ਘੜੀ 'ਚ ਮੈਂ ਸ਼ਰੀਕ ਹੁੰਦਾ ਰਹੂੰਗਾ। ਤੇ ਮੈਂ ਐਮਐਲਏ ਸਾਹਿਬ ਨੂੰ ਬੇਨਤੀ ਕਰਦਾ, ਆਹ ਦੇਖੋ ਹਾਜੀ ਵਾਲੀ ਬਸਤੀ, ਮਲਸੀਆਂ, ਗਾਮੇ ਵਾਲੀ ਬਸਤੀ ਦੇ ਵਿੱਚ 110 ਕਿੱਲੇ ਕਣਕ ਮੱਚੀ ਆ। ਕੀ ਤੁਹਾਡੀ ਸਰਕਾਰ ਇਸ ਦਾ ਮੁਆਵਜ਼ਾ ਦਊਗੀ? ਜਿਹੜੇ ਭਗਵੰਤ ਮਾਨ ਕਹਿੰਦੇ ਹੁੰਦੇ ਸੀ ਅਸੀਂ ਮੁਰਗੀਆਂ ਮਰੀਆਂ ਦਾ ਵੀ ਮੁਆਵਜ਼ਾ ਦਿਆ ਕਰਾਂਗੇ, ਗਰਦੌਰੀਆਂ ਬਾਅਦ ਚ ਹੋਇਆ ਕਰਨਗੀਆਂ, ਮੁਆਵਜ਼ੇ ਪਹਿਲਾਂ ਦਿਆ ਕਰਾਂਗੇ, ਕੀ ਇੱਥੇ ਪਹੁੰਚ ਗਈ ਸਰਕਾਰ?
ਉਹ ਕੀ ਤੁਹਾਡਾ ਮੁੱਖ ਮੰਤਰੀ ਪਹੁੰਚ ਗਿਆ? ਕੀ ਤੁਹਾਡਾ ਐਮਐਲਏ ਪਹੁੰਚ ਗਿਆ? ਉਹ ਕਿਹੜਾ ਪਟਵਾਰੀ ਇੱਥੇ ਪਹੁੰਚਿਆ? ਕਿਹੜਾ ਤਹਿਸੀਲਦਾਰ ਪਹੁੰਚਿਆ? ਕਿਹੜਾ ਕਾਨੂੰਗੋ ਪਹੁੰਚਿਆ? ਕਿਹੜਾ ਦੱਸੋ ਡੀਸੀ ਪਹੁੰਚਿਆ? ਉਹ ਲੋਕਾਂ ਦੀ ਫਸਲ, ਖੜੀ ਫਸਲ ਪੁੱਤਾਂ ਵਾਂਗੂ ਮਰ ਗਈ ਓਏ। ਇੱਥੇ ਸੜ ਗਈ ਫਸਲ, ਖੜੀ ਫਸਲ ਸੜ ਗਈ। ਲੋਕਾਂ ਦਾ ਬੁਰਾ ਹਾਲ ਆ, ਰੋ ਰੋ ਕੇ ਮਰਨ ਨੂੰ ਮਜਬੂਰ ਹੋਏ ਫਿਰਦੇ ਨੇ ਲੋਕੀ, ਤੇ ਤੁਸੀਂ ਸਾਰ ਨਹੀਂ ਲਈ। ਉਹ ਤੁਸੀਂ ਵੋਟਾਂ ਵੇਲੇ ਇਸੇ ਪਿੰਡਾਂ ਵਿੱਚ ਆਉਣੇ ਹੋ, ਹੱਥ ਜੋੜਦੇ ਹੋ, ਪੈਰੀਂ ਪੈਂਦੇ ਹੋ, ਸਹੁੰਆਂ ਖਾਂਦੇ ਹੋ, ਤੇ ਅੱਜ ਕਿੱਥੇ ਹੋ ਤੁਸੀਂ? ਅੱਜ ਕਿੱਥੇ ਹੋ ਦੱਸੋ? ਉਹ ਤੁਹਾਡੇ ਕੇਜਰੀਵਾਲ ਤੇ ਇੱਕ ਚੁੰਡੀ ਵੱਢੀ ਜਾਵੇ, ਇੱਕ ਚੁੰਡੀ ਵੱਢੀ ਜਾਵੇ ਤੇ ਤੁਹਾਡੀਆਂ ਚੀਕਾਂ ਨਿਕਲ ਜਾਂਦੀਆਂ। ਦੇ ਫੇਸਬੁੱਕ, ਦੇ ਲਾਈਵ, ਦੇ ਟਵੀਟ, ਦੇ ਨਾਅਰੇ ਲਾਉਣ ਲੱਗ ਜਾਂਦੇ ਹੋ। ਤੇ ਅੱਜ ਕਿੱਥੇ ਹੋ? ਆਹ ਲੋਕਾਂ ਨੇ ਵੀ ਤੁਹਾਨੂੰ ਵੋਟਾਂ ਪਾਈਆਂ, ਆਹ ਲੋਕਾਂ ਨੇ ਵੀ ਤੁਹਾਨੂੰ ਸੱਤਾ ਬਖਸ਼ੀ ਆ, ਆਹ ਲੋਕਾਂ ਨੇ ਵੀ ਤੁਹਾਨੂੰ ਕੁਰਸੀ ਬਖਸ਼ੀ ਆ। ਓਏ ਉਹ ਝਾੜੂ ਵਾਲਿਓ, ਅੱਜ ਕਿੱਥੇ ਹੋ ਤੁਸੀਂ? ਅੱਜ ਕਿਉਂ ਨਹੀਂ ਲੋਕਾਂ ਨਾਲ ਖੜਦੇ? ਉਹ ਜਿਹੜਾ ਤੁਹਾਡਾ ਸਪੀਕਰ ਆ ਕਰਤਾਰ ਸਿੰਘ ਸਿੱਧਵਾਂ ਕਹਿੰਦਾ ਹੁੰਦਾ ਸੀ, ਉਹ ਕਿਸਾਨ ਇਹ ਤਾਂ ਵਿਹਲੜਾ, ਤੇ ਤੁਸੀਂ ਵੀ ਵਿਹਲੇ ਹੋ ਜਾਓਗੇ 27 ਦੇ ਵਿੱਚ, ਤੁਸੀਂ ਵੀ ਵਿਹਲੇ ਹੋਵੋਗੇ। ਸਪੀਕਰ ਸਾਹਿਬ ਨੇ ਵਿਹਲੇ ਕਰਨਗੇ ਲੋਕੀ ਤੁਹਾਨੂੰ। ਤੁਸੀਂ ਲੋਕਾਂ ਦੇ ਨਾਲ ਖੜੋਗਾ ਯਾਰ, ਤੁਸੀਂ ਅੱਜ ਤੱਕ ਨਹੀਂ ਖੜਦੇ ਲੋਕਾਂ ਦੇ ਨਾਲ। ਲੋਕਾਂ ਦੀ ਇੱਥੇ ਜਾਨ ਤੇ ਬਣੀ ਆ ਤੇ ਤੁਹਾਡਾ ਮੁੱਖ ਮੰਤਰੀ ਉੱਥੇ ਦਿੱਲੀ ਦੇ ਵਿੱਚ ਜਾ ਕੇ ਭੰਗੜੇ ਪਾ ਰਿਹਾ। ਦੱਸੋ, ਇਸ ਕਰਕੇ ਤੁਹਾਨੂੰ ਮੁੱਖ ਮੰਤਰੀ ਬਣਾਇਆ ਸੀਗਾ? ਆਹ ਕਿਸਾਨਾਂ ਨੂੰ ਮੁਆਵਜ਼ਾ ਚਾਹੀਦਾ ਤੇ ਇਹ ਨਾ ਹੋਵੇ ਸਾਨੂੰ ਸੰਘਰਸ਼ ਦਾ ਰਸਤਾ ਵੱਢਣਾ ਪਵੇ ਤੇ ਤੁਹਾਡੇ ਬਾਰਾਂ ਦੇ ਵਿੱਚ ਆਉਣਾ ਪਵੇ ਸਾਨੂੰ। ਆਹ ਲੋਕਾਂ ਨੂੰ ਪ੍ਰਤੀ ਏਕੜ 50,000 ਘੱਟੋ ਘੱਟ ਮੁਆਵਜ਼ਾ ਦਿਓ। ਅਸੀਂ ਆ ਹਾਜੀ ਵਾਲੀ ਬਸਤੀ ਵਿੱਚ, ਗਾਮੇ ਵਾਲੀ ਬਸਤੀ ਵਿੱਚ, ਮਲਸੀਆਂ ਪਿੰਡ ਦੇ ਵਿੱਚ ਖੜੇ ਆ। ਤੇ ਆਹ ਜਿਹੜੇ ਇਹਨਾਂ ਦੇ ਕਹਿੰਦੇ ਆ ਨਾ ਵੀ ਰੋਮਨ ਨੇ ਗੰਦ ਪਾਇਆ, ਤੇ ਜੇ ਮੈਂ ਇਹ ਪਾਪ ਕਰ ਰਿਹਾ, ਤੁਹਾਨੂੰ ਲੱਗਦਾ ਤੇ ਇਹ ਪਾਪ ਮੈਂ ਕਰਦਾ ਰਹੂੰਗਾ, ਆਪਦੇ ਲੋਕਾਂ ਦੇ ਨਾਲ ਖੜਦਾ ਰਹੂੰਗਾ। ਤੇ ਵੀਰੋ, ਇਹ ਵੀਡੀਓ ਸਾਰਿਆਂ ਕੋਲੇ ਪਹੁੰਚਾਓ, ਇਹਨਾਂ ਝਾੜੂ ਵਾਲਿਆਂ ਨੂੰ ਪਤਾ ਲੱਗੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।